ਰਾਵਣ ਬਾਚ। ਰਾਵਣ ਨੇ ਕਿਹਾ, ਬਿਹੂ ਸੈਨਾ ਸਜੋ ਘੋਰ ਬਾਜੇ ਬਜੋ, ਘੋਟ ਯੋਧਾ ਗਜੋ ਆਨ ਨੇਰੇ। ਮੈਂ ਸੈਨਾ ਦਾ ਵਜੂਹ ਸਜਾਵਾਂਗਾ, ਭਿਆਨਕ ਵਾਜੇ ਵੱਜਣਗੇ, ਕਰੋੜਾਂ ਯੋਧੇ ਮੇਰੇ ਨੇੜੇ ਆ ਕੇ ਗੱਜਣਗੇ। ਸਾਜ ਸੰਜੋ ਸੰਭੂ ਸੈਨਾ ਸਭੈ ਆਜ ਮਾਰੋ ਤਰੈ ਦ੍ਰਿਸ਼ਟ ਤੇਰੇ। ਸਾਰੀ ਸੈਨਾ ਨੂੰ ਕਵਚ ਅਤੇ ਹੋਰ ਸ਼ਸਤਰ ਨਾਲ ਸਜਾ ਕੇ ਤੇਰੀ ਨਜ਼ਰ ਹੇਠਾਂ ਮੈਂ ਅੱਜ ਹੀ ਉਸਦੀ ਸਾਰੀ ਸੈਨਾ ਨੂੰ ਮਾਰ ਦਿਆਂਗਾ। ਇੰਦਰ ਜੀਤੋ ਕਰੋ ਜਛ ਰੀਤੋ, ਧਨ ਨਾਰ ਸੀਤਾ ਬਰੰ ਜੀਤ ਜੁਧੈ। ਵੇਖੀ ਜਿਵੇਂ ਇੰਦਰ ਨੂੰ ਜਿੱਤਿਆ ਹੋਇਆ ਹੈ, ਜੱਛਾਂ ਨੂੰ ਧਨ ਤੋਂ ਖਾਲੀ ਕੀਤਾ ਹੋਇਆ ਹੈ, ਤਿਵੇਂ ਹੀ ਯੁੱਧ ਵਿੱਚ ਜਿੱਤ ਕੇ ਸੀਤਾ ਨੂੰ ਵਿਆਹ ਲਵਾਂਗਾ। ਸਵਰਗ ਪਾਤਾਲ ਆਕਾਸ ਜਵਾਲਾ ਜਰੈ ਬਾਚ ਹੈ RAM ਕਾ ਮੋਰ ਕ੍ਰੁੱਧੈ। ਮੇਰੀ ਕ੍ਰੋਧ ਦੀ ਅੱਗ ਨਾਲ ਸਵਰਗ, ਪਾਤਾਲ ਅਤੇ ਆਕਾਸ਼ ਸੜਨਗੇ, ਤਾਂ ਕਿ ਉਸ ਤੋਂ ਰਾਮ ਬਚ ਜਾਏਗਾ। ਮਦੋਦਰੀ ਬਾਚ। ਮੰਦੋਦਰੀ ਨੇ ਕਿਹਾ, ਤਾਰਕਾ ਜਾਤ ਹੀ ਘਾਤ ਕੀਨੀ, ਜਿਨੈ ਔਰ ਸੁਬਾਹਾ ਮਾਰੀਚ ਮਾਰੇ। ਜਿਨ੍ਹਾਂ ਨੇ ਜਾਂਦਿਆਂ ਹੀ ਤਾੜਕਾ ਨੂੰ ਮਾਰਿਆ ਅਤੇ ਸਾਬੂਹੂ ਅਤੇ ਮਾਰੀਚ ਵੀ ਮਾਰ ਦਿੱਤੇ। ਬਿਆਦ ਬੱਦੋ ਖਰ ਦੁਖਨੰ ਖੇਤ ਥੈ ਏਕ ਹੀ ਬਾਣ ਸੋ ਬਾਲ ਮਾਰੇ। ਜਿਨ੍ਹਾਂ ਨੇ ਬਿਰਾਦ ਨੂੰ ਮਾਰਿਆ, ਖਰ ਅਤੇ ਦੁਖਣ ਖੇਤ ਰੱਖਿਆ ਅਤੇ ਇੱਕੋ ਹੀ ਤੀਰ ਨਾਲ ਬਾਲੀ ਨੂੰ ਮਾਰ ਦਿੱਤਾ। ਧੂਮਰ ਆਛਾਦ ਆਓ ਜਾਬ ਮਾਲੀ ਬਲੀ ਪ੍ਰਾਨ ਹੀਨੰ ਕਰਿਓ ਯੁੱਧ ਜੈ ਕੈ। ਧੂਮਰ ਅਛ ਜਾਬ ਮਾਲੀ ਅਤੇ ਬਲੀ ਅਕੰਪਨ ਨੂੰ ਯੁੱਧ ਕਰਕੇ ਪ੍ਰਾਣਾਂ ਤੋਂ ਹੀਣ ਕਰ ਦਿੱਤਾ। ਮਾਰੇ ਹੈ ਤੋਹੇ ਯੋ ਸੰਸਾਰ ਕੇ ਸਿੰਘ, ਜਿਉ ਲੇਹੇਂਗੇ ਲੰਕ ਕੋ ਡੰਕ ਦੈ ਕੇ। ਸ਼ੇਰ ਦੇ ਗਿੱਦੜ ਨੂੰ ਮਾਰਨ ਵਾਂਗ ਉਹੀ ਰਾਮ ਜੀ ਤੁਹਾਨੂੰ ਮਾਰਨਗੇ ਅਤੇ ਧੌਂਸਾ ਵਜਾ ਕੇ ਲੰਕਾ ਨੂੰ ਜਿੱਤ ਲੈਣਗੇ। ਰਾਵਣ ਬਾਚ। ਰਾਵਣ ਨੇ ਕਿਹਾ, ਚੋਰ ਚੰਦਰ ਕਰੰ ਛਤਰ ਸੂਰ ਧਰੰ ਵੇਦ ਬ੍ਰਹਮਾ ਰਰੰ ਦੁਆਰ ਮੇਰੇ। ਮੇਰੇ ਸਿਰ ਤੇ ਚੰਦਰਮਾ ਚੋਰ ਕਰਦਾ ਹੈ, ਸੂਰਜ ਛਤਰ ਧਰਦਾ ਹੈ ਅਤੇ ਮੇਰੇ ਦੁਆਰ ਤੇ ਬ੍ਰਹਮਾ ਵੇਦ ਪੜ੍ਹਦਾ ਹੈ। ਪਾਕ ਪਾਵਕ ਕਰੰ ਨੀਰ ਬਰੰ ਭਰੰ ਜਛ ਵਿਦਿਆ ਧਰੰ ਕੀਨ ਚੇਰੇ। ਅਗਨੀ ਦੇਵਤਾ ਰਸੋਈ ਤਿਆਰ ਕਰਦਾ ਹੈ, ਵਰੁਣ ਦੇਵਤਾ ਪਾਣੀ ਭਰਦਾ ਹੈ। ਜੱਛ ਅਤੇ ਵਿਦਿਆਧਰ ਮੇਰੇ ਆਪਣੇ ਸੇਵਕ ਬਣਾਏ ਹੋਏ ਹਨ।
ਅਰਬ ਖਰਬੰ ਪੁਰੰ ਚਰਬ ਸਰਬੰ ਕਰੇ, ਦੇਖ ਕੈਸੇ ਕਰੋ ਵੀਰ ਖੇਤੰ। ਅਰਬਾਂ ਖਰਬਾਂ ਸ਼ਹਿਰਾਂ ਦੇ ਸਾਰਿਆਂ ਲੋਕਾਂ ਨੂੰ ਮੈਂ ਚੱਬ ਛੱਡਿਆ ਹੈ। ਹੁਣ ਤੂੰ ਵੇਖੇਂਗੀ ਜੇ ਮੈਂ ਯੁੱਧ ਭੂਮੀ ਵਿੱਚ ਕਿਹੋ ਜਿਹੀ ਵੀਰਤਾ ਦਿਖਾਉਂਦਾ ਹਾਂ। ਚਿੰਕ ਹੈ ਚਾਵੜਾ, ਫਿੰਕ ਹੈ ਫਿਕਰੀ, ਨਾਚ ਹੈ ਬੀਰ ਬੈਤਾਲ ਪ੍ਰੇਤੰ। ਈਲਾਂ ਚੀਕਾਂ ਮਾਰਨਗੀਆਂ, ਗਿੱਦੜੀਆਂ ਰਣਭੂਮੀ ਵਿੱਚ ਫਿਰਨਗੀਆਂ ਅਤੇ ਭੂਤ ਪ੍ਰੇਤ ਅਤੇ ਬੈਤਾਲ ਨੱਚਣਗੇ। ਮੰਦੋਦਰੀ ਬਾਚ। ਮੰਦੋਦਰੀ ਨੇ ਕਿਹਾ, ਤਾਸ ਨੇਜੇ ਢੁੱਲੈ, ਘੋਰ ਬਾਜੇ ਬਜੈ, ਰਾਮ ਲੀਨੈ ਦਲੈ ਆਨ ਢੂਕੇ। ਉਧਰ ਨੇਜੇ ਝੁੱਲਦੇ ਹਨ, ਭਿਆਨਕ ਵਾਜੇ ਵੱਜਦੇ ਹਨ, ਕਿਉਂਕਿ ਰਾਮ ਦਲ ਨੂੰ ਲੈ ਕੇ ਲੰਕਾ ਦੇ ਨੇੜੇ ਆਣ ਢੁਕੇ ਹਨ। ਬਾਨਰੀ ਪੂਤ ਚਿੰਕਾਰ ਅਪਾਰੰ ਕਰੰ ਮਾਰ ਮਾਰੰ ਚਹੂੰ ਔਰ ਕੂਕੇ। ਬੰਦਰਾਂ ਦੇ ਅਪਾਰਾਂ ਹੀ ਪੁੱਤਰ ਚੀਕਾਂ ਮਾਰਦੇ ਹਨ। ਚੋਹਾਂ ਪਾਸੇ ਮਾਰੋ ਮਾਰੋ ਦੀਆਂ ਕੂਕਾਂ ਪੈ ਰਹੀਆਂ ਹਨ। ਭੀਮ ਭੇਰੀ ਬੱਜੈ, ਜੰਗ ਯੋਧਾ ਗੱਜੈ, ਬਾਨ ਚਾਪੈ ਚਲੈ ਨਾਹੀ ਜੋ ਲੋ। ਜਦ ਤੱਕ ਵੱਡੀਆਂ ਭੇਰੀਆਂ ਨਹੀਂ ਵੱਜਦੀਆਂ, ਜੰਗ ਲਈ ਯੋਧੇ ਨਹੀਂ ਲਲਕਾਰਦੇ ਅਤੇ ਧਨੁਸ਼ਾਂ ਵਿੱਚੋਂ ਤੀਰ ਨਹੀਂ ਚੱਲਦੇ। ਬਾਤ ਕੋ ਮਾਨੀਐ ਘਾਤ ਪਹਿਚਾਨੀਐ, ਰਾਵਰੀ ਦੇਹ ਕੀ ਸਾਤ ਤੋ ਲੋ। ਤਦ ਤੱਕ ਹੀ ਤੁਹਾਡੀ ਦੇਹ ਸੁਖੀ ਹੈ, ਇਸ ਲਈ ਮੇਰੀ ਗੱਲ ਮੰਨੋ ਅਤੇ ਮੌਕੇ ਨੂੰ ਪਛਾਨੋ। ਘਾਟ ਘਾਟੈ ਰੁਕੋ, ਬਾਟ ਬਾਟੈ ਤੁਪੋ, ਐਂਠ ਬੈਠੇ ਕਹਾਂ ਰਾਮ ਆਏ। ਸਾਰੀਆਂ ਘਾਟਾਂ ਰੁਕ ਗਈਆਂ ਹਨ, ਸਾਰੇ ਰਸਤੇ ਬੰਦ ਕਰ ਦਿੱਤੇ ਗਏ ਹਨ। ਘਰ ਵਿੱਚ ਕੀ ਆਕੜ ਕੇ ਬੈਠੇ ਹੋ, ਰਾਮ ਆ ਗਏ ਹਨ। ਖੋਰ ਹਰਾਮ ਹਰੀਫ ਕੀ ਆਂਖ ਤੈ ਚਾਮ ਕੇ ਜਾਤ ਕੈਸੇ ਚਲਾਏ। ਹੇ ਹਰਾਮਖੋਰ, ਵੈਰੀ ਹਰੀਫ ਦੀ ਅੱਖ ਹੇਠਾਂ ਚੰਮ ਦੇ ਸਿੱਕੇ ਕਿਸ ਤਰ੍ਹਾਂ ਚਲਾਏ ਜਾ ਸਕਦੇ ਹਨ? ਹੋਏ ਗੋ ਖੁਆਰ ਬਸਿਆਰ, ਖਾਨਾ ਤੁਰਾ ਬਾਨਰੀ ਪੂਤ, ਜੋ ਲੋ ਨਾ ਗੱਜ ਹੈ। ਤੇਰਾ ਘਰ ਬਹੁਤ ਬਿਸਿਆਰ ਖੁਆਰ ਹੋਵੇਗਾ, ਜਦ ਤੱਕ ਬੰਦਰਾਂ ਦੇ ਬੱਚਿਆਂ ਨੇ ਰੌਲਾ ਨਹੀਂ ਪਾਇਆ। ਲੰਕ ਕੋ ਛਾੜ ਕੈ ਕੋਟ ਕੇ ਫਾਤ ਕੈ, ਆਸੁਰੀ ਪੂਤ ਲੈ ਘਾਸ ਭੱਜ ਹੈ। ਲੰਕਾ ਨੂੰ ਛੱਡ ਕੇ ਕਿਲੇ ਨੂੰ ਟੱਪ ਕੇ ਇਹ ਸਾਰੇ ਰਾਕਸ਼ ਮੂੰਹ ਵਿੱਚ ਘਾਹ ਲੈ ਕੇ ਭੱਜ ਜਾਣਗੇ।
ਰਾਵਣ ਬਾਚ। ਰਾਵਣ ਨੇ ਕਿਹਾ, ਬਾਵਰੀ ਰਾਡ ਕਿਆ ਭਾੜ ਬਾਤੈ ਬਕੈ, ਰੰਕ ਸੇ ਰਾਮ ਕਾ ਛੋੜ ਰਾਸਾ। ਹੇ ਬਾਵਲੀ ਔਰਤ, ਕੀ ਭੰਡਾਂ ਵਾਂਗੂ ਗੱਲਾਂ ਕਰਦੀ ਹੈ? ਕੰਗਲੇ ਜਿਹੇ ਰਾਮ ਦੀ ਕਥਾ ਛੱਡ ਦੇ। ਕਾਢੋ ਬਾਸ ਦੈ ਬਾਨ, ਬਾਜੀਗਰੀ ਦੇਖਿਓ ਆਜ ਤਾ ਕੋ ਤਮਾਸਾ। ਇੰਦਰਜਾਲ ਦੀ ਜੋ ਖੇਡ ਬਣਾ ਕੇ ਆਇਆ ਹੈ, ਮੈਂ ਇਸ ਭੂਤ ਨੂੰ ਧੂਪ ਦੇ ਕੇ ਕੱਢਾਂਗਾ ਅਤੇ ਅੱਜ ਉਸ ਦਾ ਤਮਾਸ਼ਾ ਵੇਖਾਂਗਾ। ਬੀਸ ਬਾਹੇ ਧਰੰ ਸੀਸ ਦਸਿਅੰ ਸਿਰੰ, ਸੈਣ ਸੰਬੂਹ ਹੈ ਸੰਗ ਮੇਰੇ। ਵੀਹ ਬਾਵਾਂ ਰੱਖਦਾ ਹਾਂ, ਦਸ ਮੇਰੇ ਸਿਰ ਹਨ ਅਤੇ ਸਾਰੀ ਸੈਨਾ ਮੇਰੇ ਨਾਲ ਹੈ। ਭਾਜ ਜੈ ਹੈ ਕਹਾਂ ਬਾਟ ਪੈ ਹੈ, ਊਹਾ ਮਾਰਿਓ ਬਾਜ ਜੈਸੇ ਬਟੇਰੇ। ਕਿੱਥੇ ਭੱਜ ਕੇ ਜਾਣਗੇ, ਰਸਤਾ ਕਿੱਥੋਂ ਲੱਭਣਗੇ? ਉਹਨਾਂ ਨੂੰ ਇਉਂ ਮਾਰਾਂਗਾ ਜਿਵੇਂ ਬਾਜ ਬਟੇਰੇ ਨੂੰ ਮਾਰਦਾ ਹੈ। ਏਕ ਏਕੰ ਹਿਰੈ ਝੂਮ ਝੂਮੰ ਮਰੈ, ਆਪ ਆਪੰ ਗਿਰੈ ਹਾਕ ਮਾਰੇ। ਮੇਰੀ ਇੱਕ ਹਾਕ ਮਾਰਨ ਤੇ ਹੀ ਇੱਕ ਨੂੰ ਇੱਕ ਵੇਖੇਗਾ, ਘੁਮੇਰੀਆਂ ਖਾ ਕੇ ਮਰਨਗੇ ਅਤੇ ਆਪਣੇ ਆਪ ਡਿੱਗਣਗੇ। ਲਾਜ ਜੈ ਹੋ ਤਹਾਂ ਭਾਜ ਜੈ ਹੈ ਜਹਾਂ, ਫੂਲ ਜੈ ਹੈ ਕਹਾਂ ਤੈ ਉਬਾਰੇ। ਜਿੱਥੇ ਭੱਜ ਕੇ ਜਾਣਗੇ ਉੱਥੇ ਹੀ ਮੈਂ ਉਹਨਾਂ ਦੇ ਪਿੱਛੇ ਜਾਵਾਂਗਾ। ਫੁੱਲ ਵਰਗੇ ਮੇਰੇ ਪਾਸੋਂ ਕਿਸ ਤਰ੍ਹਾਂ ਆਪਣਾ ਬਚਾਓ ਕਰ ਲੈਣਗੇ? ਸਾਜ ਬਾਜੇ ਸਭੈ ਆਜ ਲੈਹੋ ਤਿਨੈ ਰਾਜ ਕੈਸੋ ਕਰੈ ਕਾਜ ਮੋਸੋ। ਅੱਜ ਸਾਰੇ ਸਾਜ਼ ਸਜਾ ਕੇ ਅਤੇ ਵਾਜੇ ਵਜਾ ਕੇ ਮੈਂ ਉਹਨਾਂ ਨੂੰ ਚਿੱਤ ਕਰਾਂਗਾ। ਮੇਰੇ ਕਾਰਜਾਂ ਨੂੰ ਨਿਭਾਏ ਬਿਨਾਂ ਕੋਈ ਕਿਵੇਂ ਰਾਜ ਕਰੇਗਾ? ਬਾਨਰੰਗ ਛੈ ਕਰੋ ਰਾਮ ਲੱਛੈ ਹਰੋ, ਜੀਤ ਹੋ ਹੋੜ ਤੋ ਤਾਨ ਤੋਸੋ। ਬੰਦਰਾਂ ਨੂੰ ਨਸ਼ਟ ਕਰਾਂਗਾ, ਰਾਮ ਅਤੇ ਲਕਸ਼ਮਣ ਨੂੰ ਮਾਰ ਸੁੱਟਾਂਗਾ, ਤਦ ਤੇਰੇ ਕੋਲੋਂ ਹੋੜ ਸ਼ਰਤ ਜਿੱਤਾਂਗਾ। ਕੋਟ ਬਾਤੈ ਗੁਨੀ ਏਕ ਕੈ ਨਾ ਸੁਣੀ, ਕੋਪ ਮੁੰਡੀ ਧੁਨੀ ਪੁੱਤ ਪਠੈ। ਮੰਦੋਦਰੀ ਨੇ ਕਰੋੜਾਂ ਗੱਲਾਂ ਚਿਤਵੀਆਂ, ਪਰ ਰਾਵਣ ਨੇ ਇੱਕ ਵੀ ਨਾ ਸੁਣੀ। ਸਗੋਂ ਕ੍ਰੋਧ ਨਾਲ ਸਿਰ ਫੇਰਿਆ ਅਤੇ ਪੁੱਤਰਾਂ ਨੂੰ ਯੁੱਧ ਲਈ ਭੇਜ ਦਿੱਤਾ। ਏਕ ਨਾਰਾਤ ਦੇਵਾਤ, ਦੂਜੋ ਬਲੀ ਭੂਮ ਕੰਪੀ ਰਣਬੀਰ ਉਠੈ। ਇੱਕ ਬਲਵਾਨ ਨਰਾਤ ਅਤੇ ਦੂਜਾ ਦੇਵਾਤ ਸੀ। ਜਦੋਂ ਸੂਰਮੇ ਰਣ ਲਈ ਉੱਠੇ, ਉਸ ਵੇਲੇ ਧਰਤੀ ਕੰਬ ਗਈ। ਸਾਰ ਭਾਰੰਗ ਪਰੇ ਧਾਰ ਧਾਰੰਗ ਬੱਜੀ, ਕਰੋਹ ਕੈ ਲੋਹ ਕੀ ਛਿੱਟ ਛੁਟੈ।
ਭਾਰੇ ਖੜਗ ਇੱਕ ਦੂਜੇ ਉੱਤੇ ਪੈਣ ਲੱਗੇ, ਧਾਰ ਨਾਲ ਧਾਰ ਵੱਜਣ ਲੱਗੀ। ਕ੍ਰੋਧ ਕਰਕੇ ਲਹੂ ਦੀਆਂ ਛਿੱਟਾਂ ਬਾਹਰ ਵੱਲ ਉੱਡਣ ਲੱਗੀਆਂ। ਰੁੰਡ ਧੁਕ ਧੁਕ ਪਰੈ, ਘਾਏ ਭੱਕ ਭੱਕ ਕਰੈ, ਬਿਥਰੀ ਜੁਧ ਸੋ ਲੁੱਥ ਲੁਟੈ। ਉੱਥੇ ਧੜ ਧੁੱਕ ਧੁੱਕ ਕਰਦੇ ਡਿੱਗਦੇ ਹਨ। ਜ਼ਖਮਾਂ ਵਿੱਚੋਂ ਲਹੂ ਭੱਕ ਭੱਕ ਕਰਦਾ ਹੈ। ਯੋਧਿਆਂ ਦੀਆਂ ਲੋਥਾਂ ਰਣ ਭੂਮੀ ਵਿੱਚ ਖਿੰਡੀਆਂ ਅਤੇ ਢੇਰ ਹੋਈਆਂ ਪਈਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।